ਇਸ ਤੋਂ ਮਾੜਾ ਕਿਸੇ ਵਿਆਹੁਤਾ ਕੁੜੀ ਦੇ ਨਾਲ ਸਹੁਰੇ ਪਰਿਵਾਰ ਵਾਲੇ ਕੀ ਕਰਨਗੇ ਕਿ ਉਸ ਨੂੰ ਜਿਉਂਦੀ ਨੂੰ ਹੀ ਅੱਗ ਲਾ ਦਿੱਤੀ। ਨਾ ਸਿਰਫ ਘਰ ਲਿਆਂਦੀ ਹੋਈ ਇਸ ਨੂੰਹ ਨੂੰ, ਸਗੋਂ ਉਸਦੇ ਮਾਸੂਮ ਬੱਚੇ ਤੱਕ ਤਰਸ ਨਹੀਂ ਕੀਤਾ, ਜਿਹੜੇ ਕਿ ਇਹਨਾਂ ਨੂੰ ਦਾਦਾ ਦਾਦੀ ਕਹਿੰਦੇ ਹੁੰਦੇ ਸੀ। ਸ਼ਰਮ ਆਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ ਜਿਹੜੇ ਕਿ ਕਿਸੇ ਦੀ ਧੀ ਭੈਣ ਦੇ ਨਾਲ ਇੰਨਾ ਮਾੜਾ ਕਰਦੇ ਨੇ। ਅਤੇ ਮਾਸੂਮ ਬੱਚਾ ਜਿਸ ਨੂੰ ਜਿਉਂਦੇ ਨੂੰ ਹੀ ਅੱਗ ਲਾਈ ਗਈ ਸੀ, ਉਹ ਸਿਸਕਦਾ ਰਿਹਾ, ਤੜਫਦਾ ਰਿਹਾ, ਪਰ ਉਸ ਨੂੰ ਕੋਈ ਹਸਪਤਾਲ ਤੱਕ ਨਹੀਂ ਲੈ ਕੇ ਗਿਆ। ਕੁੜੀ ਦਾ ਪੇਕਾ ਪਰਿਵਾਰ ਇੱਥੇ ਪਹੁੰਚਦਾ ਹੈ, ਫਿਰ ਉਹਨਾਂ ਨੇ ਦੇਖਿਆ ਕਿ ਇੱਥੇ ਕੀ ਕੁਝ ਵਾਪਰ ਚੁੱਕਿਆ ਹੈ। ਸਹੁਰਾ ਪਰਿਵਾਰ ਤਾਂ ਇਹੀ ਆਖੇਗਾ ਕਿ ਕੁੜੀ ਦੇ ਆਪਣੇ ਵੱਲੋਂ ਹੀ ਸਭ ਕੁਝ ਕੀਤਾ ਗਿਆ, ਪਰ ਕਿੰਨਾ ਔਖਾ ਹੈ ਖੁਦ ਨੂੰ ਅੱਗ ਲਗਾਉਣਾ। ਇਹ ਇੱਕ ਬੇਬਸ ਪਿਤਾ ਦੇ ਬੋਲ ਨੇ। ਪੇਕੇ ਪਰਿਵਾਰ ਤੋਂ ਇੱਥੇ ਪਹੁੰਚੇ ਆਪਣੀ ਧੀ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਦੇਖਣ ਤੋਂ ਬਾਅਦ ਪਿਤਾ ਨੇ ਕਿਹਾ ਕਿ ਕਿੰਨਾ ਮਾੜਾ ਕੀਤਾ ਗਿਆ ਹੈ ਮੇਰੀ ਕੁੜੀ ਦੇ ਨਾਲ, ਜਿਸ ਦੀ ਉਮਰ ਮਹਿਜ਼ ਛੱਬੀ ਸਾਲ ਦੀ ਸੀ। ਬੀਤੇ ਕਈ ਸਾਲ ਤੋਂ ਘਰ ਦੇ ਵਿੱਚ ਕਲੇਸ਼ ਚੱਲ ਰਿਹਾ ਸੀ, ਦਾਜ ਦਹੇਜ ਦੀ ਮੰਗ ਕੀਤੀ ਜਾਂਦੀ ਸੀ। ਭਾਵੇਂ ਉਸ ਦਾ ਜਵਾਈ ਵਿਦੇਸ਼ ਦੇ ਵਿੱਚ ਬੈਠਾ ਹੈ, ਪਰ ਇੱਥੇ ਰਹਿੰਦਾ ਸਹੁਰਾ ਪਰਿਵਾਰ ਜੋ ਕਿ ਬੇਹੱਦ ਲਾਲਚੀ ਹੈ। ਇਸ ਦੇ ਵਿੱਚ ਨਾ ਸਿਰਫ ਸੱਸ ਸਗੋਂ ਭੂਆ ਸੱਸ ਦਾ ਨਾਮ ਵੀ ਸਾਹਮਣੇ ਆਇਆ, ਜਿਸ ਦਾ ਨਾਮ ਬਬਲੀ ਦੱਸਿਆ ਜਾ ਰਿਹਾ ਹੈ। ਇੰਨਾ ਤੰਗ ਕੀਤਾ ਗਿਆ ਸੀ ਇਸ ਨੂੰਹ ਨੂੰ ਕਿ ਉਸ ਦੀ ਜਾਨ ਲੈ ਲਈ ਗਈ। ਬੜੀ ਹੀ ਬੇਰਹਿਮੀ ਦੇ ਨਾਲ ਵਿਚਾਰੀ ਨੂੰ ਜਿਉਂਦਾ ਹੀ ਸਾੜ ਕੇ ਮਾਰਿਆ ਗਿਆ। ਸਥਾਨਕ ਕਸਬੇ ਦੇ ਗੁਰਦੁਆਰਾ ਟਾਹਲੀ ਸਾਹਿਬ ਰੋਡ ਤੇ ਸਥਿਤ ਘਰ ਦੇ ਵਿੱਚ ਇਹ ਸਭ ਕੁਝ ਹੋਇਆ ਹੈ, ਜਿੱਥੇ ਤਿੰਨ ਸਾਲ ਦੇ ਬੱਚੇ ਸਮੇਤ ਉਸ ਦੀ ਮਾਂ ਦੀ ਜਾਨ ਗਈ ਹੈ। ਮੌਕੇ ਤੇ ਪਹੁੰਚ ਕੇ ਇਕੱਤਰ ਕੀਤੀ ਜਾਣਕਾਰੀ ਦੇ ਵਿੱਚ ਪਤਾ ਲੱਗਿਆ ਕਿ ਇਸ ਕੁੜੀ ਦਾ ਨਾਮ ਪ੍ਰੀਤੀ ਸੀ, ਉਮਰ ਕਰੀਬ ਛੱਬੀ ਸਾਲ। ਉਸ ਦਾ ਪਤੀ ਤਰਲੋਚਨ ਸਿੰਘ ਹੈ, ਜੋ ਕਿ ਵਿਦੇਸ਼ ਦੇ ਵਿੱਚ ਰਹਿੰਦਾ ਹੈ। ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਦਾ ਕਹਿਣਾ ਸੀ ਕਿ ਮ੍ਰਿਤਕ ਪ੍ਰੀਤੀ ਦੇ ਪਿਤਾ ਅਮਰੀਕ ਸਿੰਘ ਦੇ ਬਿਆਨਾਂ ਦੇ ਅਨੁਸਾਰ ਹੀ ਅਗਲੀ ਕਾਰਵਾਈ ਕੀਤੀ ਜਾਣੀ ਹੈ, ਪਰ ਫਿਲਹਾਲ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ। ਪਿਤਾ ਨੇ ਇਸ ਘਟਨਾ ਦੇ ਲਈ ਮ੍ਰਿਤਕ ਦੇ ਪਤੀ ਅਤੇ ਸਹੁਰੇ ਪਰਿਵਾਰ ਨੂੰ ਜ਼ਿੰਮੇਦਾਰ ਠਹਿਰਾਇਆ। ਇਸ ਦੇ ਵਿੱਚ ਹੋਰ ਕੌਣ-ਕੌਣ ਸ਼ਾਮਿਲ ਹੈ ਅਤੇ ਬੀਤੇ ਦਿਨੀ ਮੇਲੇ ਤੋਂ ਪਹਿਲਾਂ ਹੀ ਸਮਝੌਤਾ ਹੋ ਕੇ ਹਟਿਆ ਸੀ ਅਤੇ ਹੁਣ ਇਹ ਮਾੜੀ ਘਟਨਾ ਵਾਪਰ ਗਈ।
ਹਾਂਜੀ, ਕੀ ਨਾਂ ਜੀ ਆਪਣਾ?
ਅਮਰੀਕ ਸਿੰਘ ਹੈ ਮੇਰਾ ਨਾਮ।
ਠੀਕ ਹੈ, ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਬਾਦਸ਼ਾਹਪੁਰ ਦੇ ਰਹਿਣਾ।
ਠੀਕ, ਤੇ ਜਿਹਦੀ ਡੈਥ ਹੋਈ ਹੈ ਬੱਚੇ ਦੀ ਤੇ ਕੁੜੀ ਦੀ, ਉਹ ਤੁਹਾਡੇ ਕੀ ਲੱਗਦੇ ਸੀ?
ਤੇ ਕੁੜੀ ਮੇਰੀ ਲੜਕੀ ਲੱਗਦੀ ਸੀ ਤੇ ਦੋਹਤਾ ਲੱਗਦਾ ਸੀ।
ਹਾਂ, ਠੀਕ ਹੈ। ਤੇ ਕੀ ਮਾਮਲਾ ਹੀ ਸੀਗਾ ਸਾਰਾ? ਕਿਹੜੇ ਪਿੰਡ ਦੇ ਸੀਗੇ ਬੰਦੇ?
ਇਹ ਕਾਲਾ ਸੰਘਿਆਂ ਦੀ ਸੀ ਮੇਰੀ ਲੜਕੀ ਵਿਆਹੀ ਹੋਈ ਤੇ ਇਹ ਸਹੁਰਾ ਪਰਿਵਾਰ ਤੰਗ ਕਰਦੇ ਸੀ, ਦਾਜ ਦੇ ਮੰਗਦੇ ਸੀ।
ਹਾਂ। ਹੂੰ।
ਦਾਜ ਮੈਂ ਅੱਜ ਤੋਂ ਡੇਢ ਦੋ ਮਹੀਨੇ ਤੋਂ ਪਹਿਲਾਂ ਮੈਂ ਦੇ ਕੇ ਢਾਈ ਲੱਖ ਦਾ ਦੇ ਕੇ ਗਿਆ ਵਾਂ।
ਹੂੰ। ਹੂੰ।
ਫਿਰ ਵੀ ਇਹ ਬਹੁਤ ਜ਼ਿਆਦਾ ਤੰਗ ਕਰਦੇ। ਕੁੜੀ ਗੁੱਸੇ ਹੋ ਕੇ ਪਿੰਡ ਗਈ। ਇਹਦੀ ਮਾਸੀ ਸੱਸ ਤੇ ਚਾਚੀ ਸੱਸ ਇੱਕੋ ਹੀ ਆ, ਜਾਣੀ ਕਿ ਭੈਣਾਂ ਭੈਣਾਂ ਇਹ। ਇਹ ਤੇ ਚਾਚਾ ਇਹਦਾ ਸਾਡੇ ਪਿੰਡ ਗਏ ਆ, ਬਹਿ ਕੇ ਗੱਲਬਾਤ ਸਾਡੀ ਹੋਈ ਆ। ਕਹਿੰਦੇ ਵੀ ਅਸੀਂ ਚਲੋ ਉਹਨਾਂ ਨੂੰ ਵੀ ਸਮਝਾਵਾਂਗੇ, ਅਸੀਂ ਤੁਸੀਂ ਸਮਝਾਓ। ਚਲੋ ਇਹਨੂੰ ਅਸੀਂ ਵੀ ਕਿਹਾ ਵੀ ਚਲੋ ਪੁੱਤ ਵੀ ਕੋਈ ਗੱਲ ਨਹੀਂ, ਸੌ ਗੱਲਾਂ ਹੋ ਜਾਂਦੀਆਂ, ਵੀ ਚੱਲ ਤੂੰ ਚੱਲ ਜਾ। ਮੈਂ ਜੀ ਉਹਨਾਂ ਨੂੰ ਕਿਹਾ ਵੀ ਅਸੀਂ ਛੱਡ ਆਵਾਂਗੇ ਪੰਜ ਸੱਤ ਦਿਨਾਂ ਤਾਈਂ।
ਮੈਂ ਛੱਬੀ ਤਰੀਕ ਨੂੰ ਮੇਲਾ ਸੀ ਇਹਨਾਂ ਦੇ ਪਿੰਡ, ਪੱਚੀ ਤਰੀਕ ਨੂੰ ਮੈਂ ਇਹਨਾਂ ਨੂੰ ਛੱਡ ਕੇ ਗਿਆ ਲੜਕੀ ਤਾਂ ਦੇ ਦੋਤੇ ਨੂੰ, ਤੇ ਮੁੜ ਕੇ ਇਹਨਾਂ ਨੇ ਉਹਨੂੰ ਉਦੋਂ ਬਾਅਦ ਚ ਫੇਰ ਪਤਾ ਨਹੀਂ ਕੀ ਪਰੇਸ਼ਾਨ ਕੀਤਾ, ਕਿੱਦਾਂ ਕੀਤੀ, ਮਾਰਿਆ, ਮਾਰ ਕੇ ਤੇ ਅੱਗ ਲਾਤੀ। ਤੇ ਜਦੋਂ ਅਸੀਂ ਇਹਨਾਂ ਨੇ ਕੋਈ ਰਿਕਾਰਡਿੰਗ ਪ੍ਰੀਤੀ ਨੇ ਪਾਈ, ਪ੍ਰੀਤੀ ਨੇ, ਮੇਰੀ ਲੜਕੀ ਨੇ ਆਪਦੇ ਪਤੀ ਨੂੰ ਪਾਈ ਸੀ, ਉਹ ਰਿਕਾਰਡਿੰਗ ਇਹਦੇ ਪਤੀ ਨੇ ਸਾਨੂੰ ਪਾਈ। ਤੇ ਇਹੀ ਕੰਮ ਕਾਰ ਬੀਜੀ ਅਨਪੜ੍ਹ ਬੰਦੇ ਆ ਜੀ, ਕੋਈ ਦੇਖਿਆ ਨਹੀਂ। ਮੈਂ WhatsApp ਪੰਜ ਸਾਲ ਹੋ ਗਏ ਵਿਆਹ ਨੂੰ।
ਤੇ ਕਿੰਨੇ ਸਾਲ ਹੋ ਗਏ ਵਿਆਹ ਨੂੰ? ਪੰਜ ਸਾਲ।
ਹਾਂਜੀ ਹਾਂਜੀ
ਠੀਕ ਹੈ। ਇਹ ਪੰਜ ਸਾਲ ਦੇ ਵਿੱਚ ਤੰਗ ਕਰਦੇ ਰਹੇ ਕਿ ਦਾਜ ਦਿੱਤਾ ਜਾਵੇ?
ਹਾਂਜੀ, ਪੰਜ ਸੱਤ ਦਸ ਦੇ ਤੋਂ ਤੰਗ ਕਰਦੇ ਰਹੇ ਆ।
ਹੂੰ।
ਅਸੀਂ ਗਰੀਬ ਬੰਦੇ ਜੀ, ਦੇ ਨਹੀਂ ਹੋਇਆ।
ਹੂੰ।
ਚਲੋ ਜਦੋਂ ਸਾਡੇ ਕੋਲ ਪਹੁੰਚ ਹੋਈ ਤੇ ਅਸੀਂ ਦਾਜ ਦਿੱਤਾ।
ਘਰ ਵਾਲੇ ਦਾ ਕੀ ਨਾਮ ਹੈ?
ਤਰਲੋਚਨ ਸਿੰਘ ਦਾ ਨਾਂ ਤੋਂ ਤਾਂ ਜੀ ਸ਼ਨੀ ਸ਼ਨੀ ਕਹਿੰਦੇ ਆ ਜੀ।
ਹਾਂ, ਤੇ ਕਿੱਥੇ ਦੇ ਇਹ, ਕੀ ਕੰਮ ਕਰਦੇ?
ਇਹ ਇੱਥੇ ਤੇ ਲੱਕੜ ਦਾ ਕੰਮ ਕਰਦਾ ਸੀ ਤੇ ਹੁਣ ਦੋ ਸਾਲ ਤੋਂ ਦੁਬਈ ਗਿਆ ਹੋਇਆ ਜੀ।
ਹਾਂ। ਹਾਂ।
ਦੁਬਈ ਜਾਣ ਤੋਂ ਬਾਅਦ ਵੀ ਇਹਦੇ ਜਿਹੜੇ ਜਿਹੜੀ ਸੱਸ ਸੀ ਤੇ ਮਾਸੀ ਸੱਸ, ਚਾਚੀ ਸੱਸ ਜਿਹੜੀ ਆ ਇੱਕੋ ਹੀ ਆ ਇਹ ਇਹ ਤੇ ਇੱਕ ਇਹਦੀ ਭੂਆ ਸੱਸ ਬਬਲੀ ਜਿਹੜੀ ਆਧੀ ਵਿਆਹੀ ਹੋਈ ਆ, ਉਹ ਤੇ ਤੰਗ ਕਰਦੇ ਸੀ ਇਹਨੂੰ ਵੀ ਤੂੰ ਏਦਾਂ ਦਾਜ ਲੈ ਕੇ ਆ, ਆਹ ਲੈ ਆ, ਉਹ ਲਿਆ। ਤੇ ਚਲੋ ਜੀ ਅਸੀਂ ਔਖੇ ਸੌਖੇ ਹੋ ਕੇ ਵੀ ਲੋਨ ਲਿਆ, ਕੋਸ਼ਿਸ਼ ਕੀਤੀ, ਉਹਨੂੰ ਅਸੀਂ ਸਮਾਨ ਦਿੱਤਾ। ਸਮਾਨ ਦੇਣ ਤੋਂ ਬਾਅਦ ਵੀ ਫੇਰ ਰੱਖਣ ਰਖਾਉਣ ਤੋਂ ਨਾ ਬਹੁਤ ਲੜੇ ਲੜ ਕੀਤੇ ਇਹਨਾਂ ਨੇ, ਬਹਿਸਬਾਜ਼ੀ ਵੀ ਇੱਥੇ ਰੱਖਣਾ ਨਹੀਂ ਉੱਥੇ ਰੱਖਣਾ। ਫੇਰ ਵੀ ਉਹਨੂੰ ਚਲੋ ਸਮਾਨ ਹੀ ਦੇ ਦਿੱਤਾ, ਰੱਖ ਲਿਆ। ਤੇ ਜ਼ਿਆਦਾ ਤੰਗ ਕਰਦੇ ਰਹੇ ਉਹਨੂੰ। ਤੰਗ ਕਰਕੇ ਤੇ ਪਤਾ ਨਹੀਂ ਇਹਨਾਂ ਨੇ ਮਾਰ ਕੇ ਇਹਨੂੰ ਅੱਗ ਲਾਤੀ ਤੇ ਪਤਾ ਨਹੀਂ ਇਹਨਾਂ ਨੇ ਕਿੱਦਾਂ ਕੀਤਾ ਜੀ। ਅਸੀਂ ਜਦੋਂ ਉਹ ਰਿਕਾਰਡਿੰਗ ਸੁਣ ਕੇ ਅਸੀਂ ਸਾਨੂੰ ਸੁਣਿਆ, ਭੱਜ ਕੇ ਅਸੀਂ ਉੱਥੋਂ ਜਿਉਂ ਆਏ ਆ ਤੇ ਆਣ ਕੇ ਦੇਖਿਆ ਤਾਂ ਮੁੰਡਾ ਸਹਿਕਦਾ ਸੀ। ਅਸੀਂ ਆਣ ਕੇ ਇਹਨਾਂ ਨੂੰ ਪੁੱਛਿਆ ਵੀ ਵੀ ਪ੍ਰੀਤੀ ਕਿੱਥੇ ਆ? ਇਹ ਕਹਿਣ ਲੱਗੇ ਵੀ ਸਾਨੂੰ ਪਤਾ ਹੀ ਨਹੀਂਗਾ ਕਿੱਥੇ ਆ।
ਕਹਿਣ ਦਾ ਮਤਲਬ ਅਹ, ਤੁਹਾਡਾ ਕਹਿਣਾ ਹੈ ਕਿ ਸੱਸ ਨੇ ਜਿਹੜਾ ਵਾ ਅਹ, ਕੁੜੀ ਨੂੰ ਤੇ ਤੁਹਾਡੇ ਦੋਹਤੇ ਨੂੰ ਮਾਰ ਅੱਗ ਲਾ ਦਿੱਤੀ।
ਮ- ਹਾਂਜੀ, ਸੱਸ ਅਸੀਂ ਜੀ ਇਹ ਚਲੋ ਕਹਿ ਸਕਦੇ ਆ ਇਹ ਇਦਾਂ ਹੀ ਹੋਈ ਆ, ਜਿੱਦਾਂ ਬੰਦਾ ਆਪ ਨੂੰ ਅੱਗ ਲਾਉਣੀ ਕਿਤੇ ਸੌਖੀ ਜੀ ਗੱਲ ਨਹੀਂ ਗੀ, ਨਾਲ ਬੱਚਾ। ਤੇ ਜਦੋਂ ਅਸੀਂ ਆਣ ਕੇ ਪੁੱਛਿਆ ਤਾਂ ਉਹ ਕੋਠੇ ਤੇ ਸੀ।
ਠੀਕ।
ਇਹਨਾਂ ਨੇ ਸਾਨੂੰ ਕੋਠੇ ਤੋਂ ਜਾ- ਜਾਣ ਤੋਂ ਇਨਕਾਰੀ ਕੀਤੀ, ਉਹ ਪਤਾ ਹੀ ਨਹੀਂ ਕਿ ਕਹਿੰਦੇ ਕਿੱਥੇ ਆ।
ਠੀਕ।
ਅਸੀਂ ਜਦੋਂ ਕੋਠੇ ਤੇ ਜਾ ਕੇ, ਮੈਂ ਲੜਕੀ ਆ ਮੇਰੀ ਵੱਡੀ ਸੀ ਨਾਲ ਆਈ ਮੇਰੇ, ਉਹ ਜਦੋਂ ਕੋਠੇ ਚੜ੍ਹ ਕੇ ਦੇਖਿਆ ਤੇ ਉਹਦਾ ਫੋਨ ਉੱਤੇ ਪਿਆ ਸੀ। ਮੈਂ ਫੋਨ ਲਗਾਇਆ ਤੇ ਫੋਨ ਉੱਤੇ ਵੱਜਿਆ। ਉਹਨੇ ਮੈਨੂੰ ਚੱਕ ਕੇ ਕਿਹਾ ਵੀ ਡੈਡੀ ਉਹਦਾ ਫੋਨ ਤੇ ਇੱਥੇ ਪਿਆ ਵਾ। ਜਦੋਂ ਉਹਨੇ ਫੋਨ ਕਰਦੀ ਕਰਦੀ ਨੇ ਦੂਜੇ ਅੰਦਰ ਝਾਤੀ ਮਾਰੀ ਤੇ ਪ੍ਰੀਤੀ ਮਰੀ ਪਈ ਸੀ ਤੇ ਉਹਦਾ ਲੜਕਾ ਜਿਹੜਾ ਸੀ ਉਹ ਸਹਿਕ ਰਿਹਾ ਸੀ।
ਤੇ ਕਿੰਨੇ ਸਾਲ ਦੀ ਸੀ ਪ੍ਰੀਤੀ?
ਪ੍ਰੀਤੀ ਜੀ ਛੱਬੀ ਸਾਲ ਦੀ ਸੀ।
ਛੱਬੀ ਸਾਲ ਦੀ। ਤੇ ਮੁੰਡਾ?
ਬੱਚਾ ਜਿਹੜਾ ਸੀ ਤਿੰਨ ਸਾਲ ਦਾ ਸੀ।
ਹਾਂਜੀ ਅਹ ਸਰ, ਇਹ ਕੀ ਮਾਮਲਾ ਸੀਗਾ ਸਾਰਾ?
ਇਹ ਜੀ ਕੱਲ ਸਾਨੂੰ ਕੋਈ ਦੋ ਕੁ ਵਜੇ ਪਤਾ ਲੱਗਾ ਕਿ ਇੱਥੇ ਕੋਈ ਲੜਕੀ ਜਿਹੜੀ ਆ ਉਹ ਜਲਾ ਕੇ ਮਾਰ ਦਿੱਤੀ ਗਈ ਆ ਤੇ ਬੇਟਾ ਉਹਦਾ ਜਿਹੜਾ ਤਿੰਨ ਕੁ ਸਾਲ ਦਾ ਸੀਗਾ, ਉਹਨੂੰ ਬਾਬਾ ਕਾਹਨ ਦਾਸ ਜੀ ਦੇ ਹਸਪੀਟਲ ਲੈ ਗਏ, ਜਿੱਥੇ ਉਹਦੀ ਵੀ ਦੌਰਾਨੇ ਇਲਾਜ ਮੌਤ ਹੋ ਗਈ।
ਹੂੰ। ਹੂੰ। ਹੂੰ।
ਉਹਦੇ ਵਿੱਚ ਅਸੀਂ ਕੇਸ ਰਜਿਸਟਰਡ ਕਰਤਾ, ਕੇਸ ਰਜਿਸਟਰਡ ਕੀਤਾ ਪੰਜ ਜਣਿਆਂ ਤੇ, ਲੜਕੇ ਤੇ, ਉਹਦੇ ਲੜਕੀ ਜਿਹੜੀ ਡੈਥ ਹੋਈ ਉਹਦੇ ਹਸਬੈਂਡ ਤੇ, ਉਹਦੀ ਸੱਸ, ਸਹੁਰਾ ਔਰ ਭੂਆ ਸੱਸ ਤੇ ਮਾਸੀ ਸੱਸ।
ਹੂੰ। ਇਹ ਕਿਹੜੇ ਪਿੰਡ ਦੇ ਸੀਗੇ?
ਇਹ ਕਾਲਾ ਸੰਘਿਆਂ ਚ ਆਲਮਗੀਰ ਪੈਂਦਾ, ਟਾਂਗਸਾ ਰੋਡ।
ਤੇ ਇਹ ਪਤਾ ਲੱਗ ਗਿਆ ਕਿ ਕਿਉਂ ਆਪਣੇ ਆਪ ਨੂੰ ਸਾੜਿਆ?
ਜਿਹੜੀ ਆਪਣੇ ਸਹੁਰਿਆਂ ਤੋਂ ਦੁਖੀ ਸੀ ਇਹ, ਕਿ ਆਪਣਾ ਹਸਬੈਂਡ ਇਹਦਾ ਵਿਦੇਸ਼ ਦੁਬਈ ਦੇ ਵਿੱਚ ਹੈ।
ਹੂੰ। ਹੂੰ।
ਇਹਨਾਂ ਦੋਨਾਂ ਆਪਸ ਵਿੱਚ ਕੋਈ ਡਿਸਪਿਊਟ ਚੱਲਦਾ ਸੀ। ਹੈਗੀ ਪ੍ਰੀਤੀ ਦੀ ਛੱਬੀ, ਛੱਬੀ ਸਾਲ ਔਰ ਜਿਹੜਾ ਬੱਚਾ ਪਲਵਿੰਦਰ ਸਿੰਘ ਉਰਫ ਵੀ ਜਿਹੜਾ, ਉਹਦੀ ਉਮਰ ਤਿੰਨ ਸਾਲ।
ਹਾਂਜੀ। ਇਹ ਦੋਨਾਂ ਦੀ ਮੌਤ ਹੋ ਚੁੱਕੀ ਹੈ?
ਦੋਨਾਂ ਦੀ ਡੈਥ ਤੇ ਅਸੀਂ ਕਾਰਵਾਈ ਜਿਹੜਾ ਕੇਸ ਰਜਿਸਟਰਡ ਕਰਤਾ ਤੇ ਦੋਨਾਂ ਚ ਦੋ ਦੋਸ਼ੀ ਅਰੈਸਟ ਕਰ ਲਏ ਸੀ, ਬਾਕੀਆਂ ਨੂੰ ਜਲਦੀ ਅਰੈਸਟ ਕੀਤਾ ਜਾਵੇ।
ਠੀਕ ਹੈ। ਹੂੰ। ਹਾਂਜੀ, ਕੀ ਨਾਂ ਜੀ ਆਪਣਾ?
ਅਮਰੀਕ ਸਿੰਘ ਹੈ ਮੈਂ ਬਾਦਸ਼ਾਹਪੁਰ ਦੇ ਰਹਿਣਾ।
ਠੀਕ ਹੈ, ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਠੀਕ ਹੈ, ਤੇ ਜਿਹਦੀ ਡੈਥ ਹੋਈ ਹੈ ਬੱਚੇ ਦੀ ਤੇ ਕੁੜੀ ਦੀ, ਉਹ ਤੁਹਾਡੇ ਕੀ ਲੱਗਦੇ ਸੀ?
ਤੇ ਗੁ- ਕੁੜੀ ਮੇਰੀ ਲੜਕੀ ਲੱਗਦੀ ਸੀ ਤੇ ਦੋਹਤਾ ਲੱਗਦਾ ਸੀ।
ਹਾਂ, ਠੀਕ ਹੈ, ਤੇ ਕੀ ਮਾਮਲਾ ਹੀ ਸੀਗਾ ਸਾਰਾ? ਕਿਹੜੇ ਪਿੰਡ ਦੇ ਸੀਗੇ ਬੰਦੇ?
ਇਹ ਕਾਲਾ ਸੰਘਿਆਂ ਦੀ ਸੀ ਮੇਰੀ ਲੜਕੀ ਵਿਆਹੀ ਹੋਈ।
ਹਾਂ।
ਤੇ ਇਹ ਸਹੁਰਾ ਪਰਿਵਾਰ ਤੰਗ ਕਰਦੇ ਸੀ, ਦਾਜ ਦੇ ਮੰਗਦੇ ਸੀ।
ਹੂੰ।
ਦਾਜ ਮੈਂ ਅੱਜ ਤੋਂ ਡੇਢ ਦੋ ਮਹੀਨੇ ਤੋਂ ਪਹਿਲਾਂ ਮੈਂ ਦੇ ਕੇ ਢਾਈ ਲੱਖ ਦਾ ਦੇ ਕੇ ਗਿਆ ਵਾਂ।
ਹੂੰ। ਹੂੰ।
ਫਿਰ ਵੀ ਇਹ ਬਹੁਤ ਜ਼ਿਆਦਾ ਤੰਗ ਕਰਦੇ। ਕੁੜੀ ਗੁੱਸੇ ਹੋ ਕੇ ਪਿੰਡ ਗਈ। ਇਹਦੀ ਮਾਸੀ ਸੱਸ ਤੇ ਚਾਚੀ ਸੱਸ ਇੱਕੋ ਹੀ ਆ, ਜਾਣੀ ਕਿ ਭੈਣਾਂ ਭੈਣਾਂ ਇਹ ਇਹ ਤੇ ਚਾਚਾ ਇਹਦਾ ਸਾਡੇ ਪਿੰਡ ਗਏ ਆ। ਬਹਿ ਕੇ ਗੱਲਬਾਤ ਸਾਡੀ ਹੋਈ ਆ, ਕਹਿੰਦੇ ਵੀ ਅਸੀਂ ਚਲੋ ਉਹਨਾਂ ਨੂੰ ਵੀ ਸਮਝਾਵਾਂਗੇ, ਅਸੀਂ ਤੁਸੀਂ ਸਮਝਾਓ। ਚਲੋ ਇਹਨੂੰ ਅਸੀਂ ਵੀ ਕਿਹਾ ਵੀ ਚਲੋ ਪੁੱਤ ਵੀ ਕੋਈ ਗੱਲ ਨਹੀਂ, ਸੌ ਗੱਲਾਂ ਹੋ ਜਾਂਦੀਆਂ, ਵੀ ਚੱਲ ਤੂੰ ਚੱਲ ਜਾ। ਮੈਂ ਜੀ ਉਹਨਾਂ ਨੂੰ ਕਿਹਾ ਵੀ ਅਸੀਂ ਛੱਡ ਆਵਾਂਗੇ ਪੰਜ ਸੱਤ ਦਿਨਾਂ ਤਾਈਂ। ਮੈਂ ਛੱਬੀ ਤਰੀਕ ਨੂੰ ਮੇਲਾ ਸੀ ਇਹਨਾਂ ਦੇ ਪਿੰਡ, ਪੱਚੀ ਤਰੀਕ ਨੂੰ ਮੈਂ ਇਹਨਾਂ ਨੂੰ ਛੱਡ ਕੇ ਗਿਆ ਲੜਕੀ ਤਾਂ ਦੇ ਦੋਹਤੇ ਨੂੰ। ਤੇ ਮੁੜ ਕੇ ਇਹਨਾਂ ਨੇ ਉਹਨੂੰ ਉਦੋਂ ਬਾਅਦ ਚ ਫੇਰ ਪਤਾ ਨਹੀਂ ਕੀ ਪਰੇਸ਼ਾਨ ਕੀਤਾ, ਕਿੱਦਾਂ ਕੀਤੀ, ਮਾਰਿਆ, ਮਾਰ ਕੇ ਤੇ ਅੱਗ ਲਾਤੀ। ਤੇ ਜਦੋਂ ਅਸੀਂ ਇਹਨਾਂ ਨੇ ਕੋਈ ਰਿਕਾਰਡਿੰਗ ਪ੍ਰੀਤੀ ਨੇ ਪਾਈ, ਪ੍ਰੀਤੀ ਨੇ, ਮੇਰੀ ਲੜਕੀ ਨੇ ਆਪਦੇ ਪਤੀ ਨੂੰ ਪਾਈ ਸੀ, ਉਹ ਰਿਕਾਰਡਿੰਗ ਇਹਦੇ ਪਤੀ ਨੇ ਸਾਨੂੰ ਪਾਈ। ਤੇ ਇਹੀ ਕੰਮ ਕਾਰ ਬੀਜੀ ਅਨਪੜ੍ਹ ਬੰਦੇ ਆ ਜੀ, ਕੋਈ ਦੇਖਿਆ ਨਹੀਂ। ਮੈਂ WhatsApp ਪੰਜ ਸਾਲ ਹੋ ਗਏ ਵਿਆਹ ਨੂੰ।
ਤੇ ਕਿੰਨੇ ਸਾਲ ਹੋ ਗਏ ਵਿਆਹ ਨੂੰ? ਪੰਜ ਸਾਲ।
ਹਾਂਜੀ ਹਾਂਜੀ।
ਠੀਕ ਹੈ।